ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਤੇ ਅਸੀਂ ਵੀ ਠੀਕ ਹਾਂ। ਤੇ ਅੱਜ ਮੈਂ ਗਿਆ ਸੀਗਾ ਬਾਘੇ ਪੁਰਾਣੇ। ਬਾਘੇ ਪੁਰਾਣੇ ਕਿਉਂ ਜਾਣਾ ਪਿਆ? ਉਹ ਜਪਨੂਰ ਨੇ ਨਾ ਮੇਰੀ ਨਵੀਂ ਐਨਕ ਦੀ ਡੰਡੀ ਤੋੜਤੀ। ਉਹ ਹੁਣ ਐਨਕ ਇੱਕ ਹਿਸਾਬ ਨਾਲ ਦਾਖਲ ਹੀ ਕਰ ਲਈ। ਉਹ ਬਾਈ ਕਹਿੰਦਾ ਸੋਮਵਾਰ ਨੂੰ ਮਿਲੂਗੀ। ਚਲੋ ਸ਼ੁਕਰ ਆ, ਉਹ ਬਾਈ ਕਹਿੰਦਾ ਵੀ ਉਹਦੀ ਨਾ ਜਿਹੜੀ ਡੰਡੀ ਆ, ਡੰਡੀ ਪੈ ਜੂਗੀ ਇਕੱਲੀ। ਅਤੇ ਮੈਨੂੰ ਐਂ ਸੀਗਾ, ਮੈਂ ਕਿਹਾ ਵੀ ਹੋਰ ਨਾ ਐਨਕ ਬਾ ਫਰੇਮ ਪੈ ਜਾਂਦਾ ਹੁੰਦਾ ਵੈਸੇ ਤਾਂ। ਅਤੇ ਕੇਲੇ ਖਾਂਦੀ। ਕੀ ਆ ਪਤਾ ਇਹ ਹੈਂ? ਕੀ ਆ?
ਬਨਾਨਾ। ਹਲੋ।
ਕੀ ਆ ਇਹ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾਓ।
Tiga,
ਐਂ ਨਹੀਂ ਕਰੀਦਾ ਹੁੰਦਾ। ਸਤਿ ਸ਼੍ਰੀ ਅਕਾਲ ਬੁਲਾਓ।
five,
ਸਤਿ ਸ਼੍ਰੀ ਅਕਾਲ ਜੀ। ਕਿਵੇਂ ਕਹਿੰਦਾ ਨਾ?
tiga,
ਸਤਿ ਸ਼੍ਰੀ ਅਕਾਲ ਜੀ।
tiga,
ਐਂ ਨਹੀਂ ਕਰੀ ਪੁੱਤ, ਚਾਦਰ ਖਰਾਬ ਹੋ ਜੂ। ਤੂੰ ਸੋਹਣਾ ਪੁੱਤ ਆ ਮੇਰਾ। ਕਮਲੀਆਂ ਕਾਹਤੋਂ ਮਾਰਦਾ ਉਹਨਾਂ ਗੱਲਾਂ ਹੈਂ? ਇੰਨਾ ਸੋਹਣਾ ਪੁੱਤ ਆ ਮੇਰਾ ਤੂੰ।
ਏਸੀ ਔਨ ਕਰ ਦਿਓ।
ਦੇਖੋ ਪੇਠੇ ਦੀ ਰੰਗਤ।
ਹੈਂ, ਏਸੀ ਰਿਮੋਟ ਕਿੱਥੇ ਏਸੀ ਦਾ?
ਹੈਂ, ਕਰ ਦਿੰਦੇ ਆ ਯਾਰ। ਰਮਨ, ਇਹਨੂੰ ਮਾੜਾ ਜਿਹਾ ਨਾ ਬਾਹਰ ਕੱਢ ਕੇ ਬਾਹਰ ਭੇੜ ਦੇ, ਰੋਟੀ ਨਹੀਂ ਖਾਣ ਦੇਣੀ ਇਹਨੇ। ਹਨਾ ਹੁਣ ਕੱਲਾ ਕੱਲਾ ਕਈਆਂ ਦਾ ਕੱਲਾ ਕੱਲਾ ਪੁੱਤ ਹੀ ਹੁੰਦਾ ਗਾ, ਇਹਨਾਂ ਚੀਜ਼ਾਂ ਨਾਲ ਨਸ਼ੇ ਨਾਲ ਮਰਦਾ।
ਹਰਜੀਤ ਬਿਜ਼ੀ ਨੇ ਕਿਉਂਕਿ ਇਹਨਾਂ ਨੂੰ ਫੋਨ ਆ ਰਿਹਾ ਆਪਣਾ। ਕਿਉਂ ਆਪਾਂ ਫੋਨ ਪਤਾ ਕਿਵੇਂ ਆਇਆ? ਜਪਨੂਰ ਨੇ ਨਾ ਫੋਨ ਤੇ ਲ- ਫੜਿਆ ਹੋਇਆ ਸੀ ਤੇ ਉਹ ਲੋਕ ਖੁੱਲ੍ਹਾ ਸੀ ਤੇ ਇਹਨੇ ਡਾਇਲ ਕਰਤਾ।
ਹਾਂਜੀ ਹਾਂਜੀ
ਡਾਇਲ ਕੀ, ਹੁਣ ਬੱਚੇ ਨੂੰ ਜਿੱਥੇ ਮਰਜ਼ੀ ਮਿਲਾ ਦੇ, ਉਵੇਂ ਲੱਗ ਜਾਂਦਾ।
ਹਾਂਜੀ ਹਾਂਜੀ
ਤੇ ਉਹਨਾਂ ਨੇ ਬੈਕ ਕਾਲ ਕਰਤੀ, ਹੁਣ ਉਹ ਗੱਲ ਕਰੀ ਜਾਂਦੇ ਨੇ। ਤੇ ਉਧਰ ਵੇਖੋ ਤਾਕੂ।
ਪੂਰਾ ਪੂਰਾ।
ਜੱਪੂ, ਇੱਧਰ ਆ ਜਾ ਪੁੱਤ, ਮੰਮਾ ਪਾਸ ਆ ਜਾਓ।
ਇਹ ਤਾਂ ਇਹਦਾ ਪਤਾ ਹੀ ਨਹੀਂ ਲੱਗਦਾ।
ਪਾਪਾ ਰਸਤਾ ਬੰਦ ਕਰ ਰਹੇ ਆ ਤੇਰਾ।
ਹੁਣ ਪਰਸੋਂ ਚੌਥੇ ਦੀ ਗੱਲ ਆ, ਤੇ ਅਸੀਂ ਤਾਂ ਅੰਦਰ ਪਏ ਸੀਗੇ ਪਹਿਲਾਂ ਤਾਂ, ਖੇਡੀ ਕੇ ਜਾਵੇ ਬਾਹਰ, ਖੇਡੀ ਖੇਡਦੀ ਖੇਡਦੀ ਚੱਲ ਰਮਨ ਨੇ ਕਿਹਾ ਖੇਡੀ ਜਾਂਦੀ ਆ।
ਟੀਵੀ ਵੀ ਬੰਦ ਕਰਤਾ ਕਿਆ? ਮੋਟੇ ਟੀਵੀ ਨੂੰ ਕੀ ਹੋਇਆ? ਜੱਪੂ, ਦੇ ਦੋ ਰਿਮੋਟ। ਮੋਟੇ ਫੜ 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 ਫੜਿਓ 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 ਫੜਿਓ।
ਇਹਨੇ ਹੁਣ ਫੱਟੀ ਅਸੀਂ ਚੱਕ ਕੇ ਰੱਖ ਦਿੰਦੇ ਆ ਫੱਟੀ ਵੀ ਇਹ ਨਾ ਵੀ ਉੱਪਰ ਨਾ ਚੜੇ ਸੈਲਫ ਤੇ।
ਮੇਰਾ ਪੁੱਤ, thank you.
ਤੇ ਇਹਨੇ ਮਾਂ ਦੀ ਧੀ ਦਾ ਦਿਮਾਗ ਦਿਮਾਗ ਇਹਦਾ ਬਾਹਲਾ, ਇਹਨੇ ਕੀ ਕੀਤਾ, ਥੱਲਿਓਂ ਸੈਲਫ ਦੇ ਡਸਟਬਿਨ ਖਿੱਚ ਲਿਆ।
ਆ ਜਾਓ। ਆਏ ਮੈਂ ਪੁੱਤ ਬੜਾ ਹੀ ਸਵਾਦ ਹੀ ਸਵਾਦ ਨਹੀਂ ਸੱਚ, ਮੈਂ ਆਪਣੇ ਪੁੱਤ ਨੂੰ ਸਵਾਦ ਕਹਿ ਰਹੀ ਹਾਂ।
ਡਸਟਬਿਨ ਦੇ ਉੱਪਰ ਦੀ ਚੜ੍ਹ ਕੇ ਤੇ ਉਹਦੇ ਸੈਲਫ ਦੇ ਉੱਪਰ ਬਹਿ ਜਿਹਾ ਫਰਾਈ ਪੈਨ ਉਹਦੇ 'ਚ ਪਾਣੀ ਪਾਈ ਕੇ ਤੇ ਉਹ ਸਟੈਪਲਰ ਨਾਲ ਨੂੰ ਅੱਗ ਬਾਲੀ ਜਾਵੇ ਵੀ ਚਾਹ ਬਣਾਉਣੀ ਆ।
ਜੱਪੂ, ਪਾਪਾ ਤੁਹਾਡੇ ਬਾਰੇ ਦੱਸ ਰਹੇ ਨੇ। ਲੈ, ਕਿਵੇਂ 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 ਅੱਖਾਂ ਕਰ ਰਹੇ ਸੀ ਤੁਸੀਂ? ਮੈਂ ਕੁੱਟੂੰਗੀ
ਉਹ ਇੱਧਰ ਕੋਈ ਅਸੀਂ
ਜੱਪੂ ਨਾ ਕੁੱਟ ਜੱਪੂ ਨੂੰ ਨਾ। ਜੱਪੂ, ਅੱਛਾ ਕਾਊਂਟਿੰਗ ਕਰਨਾ ਸੁਣਾ ਦੋ। ਵਨ।
ਇਹ ਚੜ੍ਹਦੀ ਉਹ ਤਾਂ ਹੁਣ ਬਥੇਰਾ ਹੈ ਨਾ।
ਆ ਦੇ ਦੇਖ ਦੇਖ ਦੇਖ, ਮੈਨੂੰ ਭੁੱਖ ਲੱਗ ਰਹੀ ਹੈ।
ਹੁਣ ਹੁਣ ਤਾਂ ਅਸੀਂ ਬਾਹਰ ਲਾ ਕੇ ਰੱਖਦੇ ਹਾਂ ਵੀ ਬਾਹਰ ਹੀ ਨਾ ਜਾਵੇ ਬਸ।
ਜੱਪੂ, ਆਈ ਮੈਂ ਕੁੱਟਾਂਗੀ, ਸ਼ਰਾਰਤ ਕਰ ਰਹੀ। ਮੈਂ ਬਿਲ ਛਿਪਕਲੀ ਕੋਲ ਛੱਡ ਆਵਾਂਗੀ।
ਉਹਦਾ ਕੁਦਰਤੀ ਰਮਨ ਨੂੰ ਮੈਂ ਕਹਿਤਾ, ਮੈਂ ਕਿਹਾ ਉਹ ਖੜਕਾ ਜਿਹਾ ਬਾਹਲਾ ਕਰੀ ਜਾਂਦੀ ਆ, ਮੈਂ ਕਿਹਾ ਵੀ ਕੋਈ ਹੋਰ ਨਾ ਪੰਗਾ ਖੜਾ ਕਰੇ, ਜਾਂ ਜਾ ਕੇ ਵੇਖ ਲਾ।
ਛਿਪਕਲੀ ਕੋਲ ਛੱਡ ਕੇ ਆਵਾਂ? ਕੱਪੜੇ ਫਾੜੀ ਜਾਂਦੀ ਹੈ।
ਜਦੋਂ ਇਹਨੇ ਵੇਖਿਆ ਤਾਂ ਕਾਲੀਆਂ ਸੈਲਫ ਤੇ ਬੈਠੀ ਦੰਦ ਕੱਢੀ ਜਾਂਦੀ।
ਛਿਪਕਲੀ ਕੋਲ ਛੱਡ ਕੇ ਆਵਾਂ? ਦੇ ਦੋ, ਦੇ ਦੋ। ਛਿਪਕਲੀ ਕੋਲ ਛੱਡ ਕੇ ਆਵਾਂ?
mati,
ਮਾਛੀ ਕਿੱਥੇ?
ਕੀ ਮਾਂ ਸਤਿ ਸ਼੍ਰੀ ਅਕਾਲ ਬੁਲਾ ਦੋ ਫਿਰ।
ਹੋਰ
ਸਤਿ ਸ਼੍ਰੀ ਅਕਾਲ ਬੋਲੋ। ਸਤਿ ਸ਼੍ਰੀ ਅਕਾਲ ਜੀ।
ਨਾ ਡਰਦੀ ਹੈ ਕਿਸੇ ਤੋਂ ਆ ਕਿੱਡੀ ਕੁੱਡੀ ਜੀ ਨੂੰ ਤਾਂ ਊਂ ਹੀ ਮੁੱਛਾਂ ਤੋਂ ਫੜ ਕੇ ਚੱਕ ਲਈਦੀ।
ਐਵੇਂ ਨਹੀਂ ਨਾ ਪੁੱਤ, ਦੰਦੀ ਨਾ ਮਾਰੀ, ਮੈਂ ਮਾਂ ਕੁੱਟੂੰਗੀ।
ਨਹੀਂ ਬੱਚਾ ਡਰਦਾ ਹੁੰਦਾ ਵੀ ਚੱਲ ਛਾਲ ਮਾਰਦਾ ਜਾਨਵਰ ਵੀ ਡਰ ਜਾਂਦਾ ਬੱਚਾ, ਨਾ ਜਮਾਂ ਨਹੀਂ ਡਰਦੀ ਹੈ।
ਡਰਦੀ ਤਾਂ ਹੈ ਹੀ ਨਹੀਂ ਜੀ, ਡਰ ਤੇ ਹੈ ਹੀ ਨਹੀਂ ਇਸ ਕੁੜੀ ਨੂੰ ਬਿਲਕੁਲ ਵੀ। ਜਪ ਜੱਪੂ ਸਾਰੇ ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਇੱਧਰ ਆ ਜਾ। ਸਤਿ ਸ਼੍ਰੀ ਅਕਾਲ ਜੀ। ਉਹ ਜੀ ਹਾਏ ਓ ਹਾਏ,
ਹਾਂਜੀ ਹਾਂਜੀ। ਉਹ ਡਿੱਗ ਪਈ। ਐਵੇਂ ਡਿੱਗ ਦੁੱਗ ਰਹਿੰਦੀ ਆ।
ਬਸ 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 ਬਸ। ਆ ਮੇਰਾ ਮੇਰਾ ਪੁੱਤ ਡਿੱਗ ਗਿਆ, ਦੇਖੋ ਜੀ।
ਕਰ ਜਾਣਾ ਕਰੂਗੀ।
ਜੱਪੂ ਡਿੱਗ ਗਿਆ। ਓਏ ਸਾਰਾ ਸਮਾਨ ਵੀ ਡਿੱਗ ਗਿਆ ਪੁੱਤ।
ਉਹ ਉਹ ਦਿਨ ਇਹਦੇ ਡਿੱਗਿਆ।
ਆ ਮੈਂ ਚੱਕਾਂ, ਮੰਮਾ ਚੱਕਦੀ ਆ, ਇੱਧਰ ਆ ਜਾ, ਆ ਜਾ, ਮੈਂ ਚੱਕਦੀ ਆ। ਸਾਰੀਆਂ ਦਾਈਆਂ ਦੁਈਆਂ ਵੀ ਗਿਰ ਗਈਆਂ।
ਹਾਂਜੀ, ਹਜੇ ਤਾਂ ਨੀਵਾਂ ਤੇ ਤਾਂ ਕਰਕੇ ਬਚਤ ਰਹਿ ਜਾਂਦੀ ਜਿਸ ਹਿਸਾਬ ਨਾਲ ਹੁਣ ਫਰਸ਼ ਫੁਰਸ਼ ਲੱਗਿਆ ਗਾ।
ਨੀਵਾਂ ਬਹੁਤ ਹੈ। ਉਹ ਦੇਖਿਓ ਹੁਣ ਕੀ ਕਰ ਰਹੀ ਹੈ।
ਜੇ ਪਹਿਲਾਂ ਵਾਲਾ ਬੈੱਡ ਹੁੰਦਾ ਫਿਰ ਤਾਂ ਸੱਟ ਬਾਹਲੀ ਭੈੜੀ ਵੱਜਣੀ ਸੀ ਇਹਦੇ।
ਫਿਰ ਤੇ ਹਾਂ,
ਇੱਕ ਜਣਾ ਤਾਂ ਇਹਦੀ ਰਾਖੀ ਤੇ ਰਹਿੰਦਾ ਹੀ ਰਹਿੰਦਾ, ਇਹਦਾ ਬੱਗਾ ਨਾ ਬਣ ਬਣ ਕੇ ਰਹਿਣਾ ਹੀ ਰਹਿਣਾ।
ਸਾਡੀ ਰੋਜ਼ ਦੀ ਇੱਕ ਹੀ ਕੰਡੀਸ਼ਨ ਹੈਗੀ ਹੈ ਕਿ ਵਲੋਗਿੰਗ ਨਹੀਂ ਹੋਈ ਅੱਜ, ਫਿਰ ਅਸੀਂ ਹੁਣ ਜਾ ਕੇ ਵੀਡੀਓ ਬਣਾਉਂਦੇ ਪਏ ਹਾਂ।
ਹੋਰ
ਤੇ ਆਹ ਕੀ ਕੱਚਰ ਲਾ ਰਿਹਾ, ਕਹਿੰਦੀ ਕੱਕਰ।
ਹੋਰ ਘਰੇ ਕਿਵੇਂ, ਠੀਕ ਠਾਕ ਆ ਸਾਰੇ?
ਆਹ ਦੇਖੋ ਜੱਪੂ, ਇਹ ਟਾਈਮ ਕਲਚਰ ਲਾਉਣ ਦਾ ਨਹੀਂ ਹੈਗਾ। ਛੋਟਾ ਜਿਹਾ ਕਿਹਦਾ ਕਲਚਰ ਹੈ ਜੱਪੂ? ਕਿਹਦਾ ਕਲਚਰ ਹੈ? ਕਿਹਦਾ?
ਹਾਂਜੀ ਹਾਂਜੀ ਹਾਂਜੀ।
ਕਾਕਾ ਦਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇੱਧਰ ਕਰ ਮੂੰਹ ਦੇ ਕਰਕੇ ਦੇ ਬੁਲਾਵੋ, ਇੱਧਰ ਮੂੰਹ ਕਰਕੇ ਬੁਲਾਓ ਨਾ।
ਅੱਛਾ ਜੀ, ਚਲੋ ਕੋਈ ਗੱਲ ਨਹੀਂ।
कहाँ जा रहे हो जप्पू? जप्पू कहाँ जा रहे पर्स टांग के?
ਲੈ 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 ਵੱਡੀ ਅੰਮਾ ਓਏ।
लो तो पैरों में कुछ नहीं डालना, बैली नहीं डालनी, बैली नहीं है। ਆ ਜਾਓ ਨਾ ਤੁਸੀਂ ਅੰਦਰ ਆ ਜਾਓ ਜੱਪੂ।
ਪੈਰਾਂ 'ਚ ਨਹੀਂ ਕੋ ਪਾਉਣਾ ਜੱਪੂ, ਕਿੱਥੇ ਚੱਲ? ਬਾਏ
ਪੈਰਾਂ 'ਚ ਨਹੀਂ ਕੁਛ ਪਾਣਾ।
ਬਾਏ।
ਪਰਸ ਤੇ ਵੇਖ ਟੰਗਿਆ ਜੀ ਨੇ। ਕਿੱਥੇ ਚੱਲੇ ਹੋ? ਹੈਂ, ਬਾਬਾ ਜੀ ਦੇ ਦਰਸ਼ਨ ਕਰਨ ਕਹਿੰਦੀ ਆ। ਕਿੱਥੇ ਚੱਲੇ ਜੱਪੂ ਪਰਸ ਲੈ ਕੇ? ਪਰਸ ਟੰਗ ਲਓ ਫਿਰ। ਕਿੱਥੇ ਟੰਗਦੇ ਹੋ ਪਰਸ? ਟੰਗੋ। ਉਹ ਤੇਰੇ ਕੀ ਹੈ, ਕਿੰਨੇ ਦੱਸਿਆ ਉਹ ਇਹਨੇ ਇਹ ਕਿੰਨੇ ਵੇਖਿਆ? ਮੈਂ ਤੇ ਟੰਗਿਆ ਹੀ ਨਹੀਂ ਕਿਉਂਕਿ ਮੈਂ ਤੇ ਵੱਡਾ ਪਰਸ ਲੈ ਕੇ ਜਾਂਦੀ। ਜੱਪੂ ਦੁਬਾਰਾ ਕਰਿਓ ਇੱਧਰ।
ਫਿਰ ਇੱਧਰ
ਜੱਪੂ ਦੁਬਾਰਾ ਦੇਖਿਓ।
ਜੱਪੂ ਇੱਧਰ ਚੱਕ ਪਤਾ।
ਜੱਪੂ ਮੇਰੇ ਵੱਲ ਦੇਖੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਲੈ ਅੱਖਾਂ ਵੇਖ ਮਟਕਾਂਦੀ। ਰਾਤ ਕਿਹਦਾ ਫੋਨ ਆਇਆ ਸੀ? ਭੂਆ ਦਾ? ਭੂਆ ਦਾ ਬਾਹਰੋਂ ਦਾ ਬਾਹਰੋਂ ਭੂਆ ਦਾ ਫੋਨ ਆਇਆ ਸੀ ਨਾ? ਨਾਨੀ ਦਾ ਵੀ ਫੋਨ ਆਇਆ ਸੀ ਹਨਾ?
ਤੇ ਭੂਆ ਜੀ ਨੇ ਕਿਹਾ ਸੀ ਸਤਿ ਸ਼੍ਰੀ ਅਕਾਲ ਬੁਲਾਓ ਭੂਆ ਨੂੰ, ਸਤਿ ਸ਼੍ਰੀ ਅਕਾਲ ਨਹੀਂ ਬੁਲਾਈ।
ਦਿੱਲੀ ਤੋਂ ਨਾਨੀ ਦਾ ਵੀ ਫੋਨ ਆਇਆ। ਰਾਤ ਤੁਸੀਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸੀ, ਹੁਣ ਬੁਲਾਓ ਸਤਿ ਸ੍ਰੀ ਅਕਾਲ। ਰਾਤ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸੀ, ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਸੀ। ਲੈ ਬੁਲਾ ਤੇ ਗਈ ਸੀ, ਉਹ ਫੋਨ ਫੜਦੀ ਸੀ।
ਨਹੀਂ ਬੁਲਾ ਗਈ ਸੀਗੀ।
ਗੰਦੇ ਮੰਮ ਨਹੀਂ ਕਰਨੇ। ਆਏ ਹਾਏ ਗੰਦੇ ਮੋਮੋ। ਹੈਂਕੀ ਲੋ, ਹੈਂਕੀ ਕਿੱਥੇ ਆ? ਦਿਓ ਜਰਾ, ਆਈਓ ਦੇ ਦੋ। ਉਹ ਰਿਹਾ ਤੁਹਾਡਾ ਹੈਂਕੀ।
ਹੈਂਕੀ ਵੀ ਲੈ ਲਓ ਨਾਲ, ਹੈਂਕੀ ਵੀ ਲੈ ਕੇ ਜਾਈਦਾ ਹੁੰਦਾ। ਪਰਸ ਤੇ ਗਿਰ ਗਿਆ। ਹੈਂਕੀ ਵੀ ਲੈ ਲਓ ਨਾਲ, ਹੈਂਕੀ। ਜੀ ਸਾਰਿਆਂ ਨੂੰ ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਰਾਤ ਸਾਡਾ ਵਲੋਗ ਨਹੀਂ ਆਇਆ, ਉਹਦਾ ਰੀਜ਼ਨ ਇਹ ਸੀ, ਇੱਕ ਤਾਂ ਟਾਈਮ ਜਿਹਾ ਨਹੀਂ ਲੱਗਾ, ਉਦੋਂ ਜਦੋਂ ਅਸੀਂ ਵ- ਤਿਆਰੀ ਕਰਨ ਲੱਗੇ, ਬਣਾਉਣ ਲੱਗੇ ਵੀਡੀਓ, ਤੇ ਸਾਨੂੰ ਬਾਹਰੋਂ ਵੀ ਫੋਨ ਆ ਗਿਆ, ਤੇ ਇੱਕ ਇੱਕ ਦਿੱਲੀ ਤੋਂ ਸੀ ਹੈ ਨਾ ਮਾਸੀ, ਉਹਨਾਂ ਦਾ ਫੋਨ ਆ ਗਿਆ। ਉਹ ਮੇਰੇ ਮਾਸੀ, ਉਹ ਮੈਨੂੰ ਕਹਿੰਦੇ, ਮੈਂ ਤੇ ਦੀਦੀ ਬਣਾਇਆ ਸੀ, ਪਰ ਮੈਨੂੰ ਉਹ ਕਹਿੰਦੇ ਰਮਨ ਤੇਰੀ ਤੇਰੀ ਉਮਰ ਮੇਰੀ ਬੇਟੀ ਦੀ ਉਮਰ ਜਿੰਨੀ ਹੈਗੀ ਹੈ, ਮਤਲਬ ਕਿ ਉਹਨਾਂ ਦੇ ਲਾਗੇ ਤਾਗੇ ਆ, ਛੋਟੀ ਆ ਮੈਂ ਕਿ ਵੱਡੀ ਆ ਮੈਂ, ਹੈ ਨਾ, ਅਤੇ ਤੂੰ ਮੇਰੀ ਬੇਟੀ ਹੈਗੀ ਹੈ ਅਤੇ ਤੂੰ ਮੈਨੂੰ ਮਾਸੀ ਕਿਹਾ ਕਰ। ਅਤੇ ਉਹ ਦਿੱਲੀ ਤੋਂ ਨੇ, ਅਤੇ ਫਿਰ ਮੈਂ ਮਾਸੀ ਕਹਿਣਾ ਸੀ ਕਿਉਂਕਿ ਮੇਰੇ ਫਿਰ ਪੇਕਿਆਂ ਵੱਲੋਂ ਦੀ ਤਰਫ ਹੈਗੇ ਨੇ। ਫਿਰ ਉਹਨਾਂ ਨੇ ਗੱਲ ਕੀਤੀ, ਕਾਫੀ ਟਾਈਮ ਬਾਅਦ ਉਹਨਾਂ ਦਾ ਫੋਨ ਆਇਆ ਸੀ ਵੀਡੀਓ ਕਾਲ। ਅਤੇ ਜ਼ਿਆਦਾਤਰ ਦੇਖੋ ਭੈਣ ਭਰਾਵਾਂ ਦੀ ਨਾ ਵੀਡੀਓ ਕਾਲ, ਜੇ ਉਹ ਪਹਿਲੇ ਦੂਜਾ ਫੋਨ ਲਾਉਂਦੇ ਨੇ ਤਾਂ ਉਹ ਫਿਰ ਪੁੱਛ ਲੈਂਦੇ ਆ ਵੀਡੀਓ ਕਾਲ ਲਾਉਣ ਵਾਸਤੇ, ਜਾਂ ਅਸੀਂ ਪੁੱਛ ਲੈਂਦੇ ਹਾਂ ਅਤੇ ਸਾਡੀ ਆਪਾਂ ਗੱਲ ਕਰਨੇ ਵੀਡੀਓ ਕਾਲ 'ਤੇ ਵੀ। ਅਤੇ ਜਪਨੂਰ ਨਾਲ ਰਾਤ ਸਾਨੂੰ ਗੱਲ ਨਹੀਂ ਕਰਨ ਦੇ ਰਹੀ ਸੀ, ਉਸ ਕਰਕੇ ਨਾ ਵੀਡੀਓ ਬਣੀ, ਮੈਂ ਮੈਂ ਨਾਲ ਨਾਲ ਵੀਡੀਓ ਬਣਾਉਂਦੀ ਪਈ ਸੀ, ਪਰ ਉਹ ਫਿਰ ਨਾ ਫੋਨ ਆ ਗਏ ਵਿੱਚ, ਤਾਂ ਕਰਕੇ ਉਹ ਹਰਜੀਤ ਵਾਲਾ ਫੋਨ ਵੀ ਬਿਜੀ ਸੀ ਅਤੇ ਮੇਰਾ ਵੀ ਫੋਨ ਬਿਜੀ ਹੋ ਗਿਆ। ਫਿਰ ਮੈਨੂੰ ਸਾਨੂੰ ਛੱਡਣਾ ਪਿਆ, ਮੈਂ ਕੋਈ ਨਹੀਂ ਕੱਲ੍ਹ ਪਾ ਦਾਂਗੇ। ਅਤੇ ਹੁਣ ਜਪਨੂਰ ਸਵੇਰ ਦੀ ਉੱਠ ਕੇ ਆਪਣਾ ਦਾ ਦੁੱਧ ਪਾਣੀ ਪੀ ਕੇ ਪਰਸ ਨੂੰ ਲੱਗੀ ਹੋਈ ਆ। ਮੈਨੂੰ ਕਹਿੰਦੀ ਅਲਮਾਰੀ ਚੋਂ ਪਰਸ ਕੱਢ ਕੇ ਦਿਓ। ਜੱਪੂ ਕੀ ਕਰਦੇ ਹੋ ਹੁਣ? ਬਾਜ਼ਾਰੋਂ ਲੈ ਆਂਦੀ ਚੀਜ਼ੀ ਕਿ ਨਹੀਂ? ਜੀ ਚੀਜ਼ੀ ਲੈ ਆਂਦੀ ਕਿ ਨਹੀਂ? ਹੈਂ? ਤੁਹਾਡੇ ਭਾਜੀ ਤੇ ਟੀ ਵੀ 'ਚ ਹੀ ਮਸਤ, ਚੌਵੀ ਘੰਟੇ ਟੀ ਵੀ। ਪਤਾ ਨਹੀਂ ਰਾਤ ਸੌਂਦੇ ਕਿਵੇਂ, ਅੱਧੀ ਰਾਤ ਵੀ ਫੋਨ 'ਚ ਲੱਗੇ ਰਹਿਣਗੇ, ਹਨਾ ਮੋਟੇ?
ਵਾਲਾ ਵਿਚਾਰਾ ਹੈ ਤਾਂ ਹੈ ਨਹੀਂ ਗਾ, ਟਰੈਕਟਰ ਤਿਆਰ ਕੀਤਾ ਬਾਈ ਨੇ, ਉਹਦੇ ਛੱਡਣ ਚੱਲੇ ਆ।
ਹੂੰ ਅੱਛਾ। ਜੱਪੂ ਵੀ ਬਿਜ਼ੀ ਹੈ, ਚਾਹ ਤੇ ਬਿਜ਼ੀ ਹੈ, ਕੰਮ ਪਿਆ ਏ ਕਰਨ ਵਾਲਾ।
ਜੱਪੂ ਚੱਲਿਆ ਪਤਾ ਨਹੀਂ ਕਿੱਧਰ ਨੂੰ। ਜੱਪੂ ਕਿੱਧਰ ਚੱਲਿਆ?
ਜੱਪੂ ਨੂੰ ਤਾਂ ਹੁਣੇ ਇਹਨੂੰ ਨਾ ਮੈਂ ਹੁਣੇ ਇਹਨੂੰ ਨਾ ਮੈਂ ਹੁਣੇ ਬੈਲੀ ਪਾਈ ਕਿ ਇਹ ਕਹਿੰਦੀ ਬੈਲੀ ਪਾ ਦੋ ਮੈਨੂੰ।
ਆਓ ਪਰਸ ਪਾ ਕੇ ਜਾ। ਮੋਟੋ ਮੋਟੋ, ਪਰਸ ਪਾਊਗਾ।
ਹਾਂ, ਬਰਸ ਪਾ, ਐਵੇਂ ਫੜ ਕੇ ਨਹੀਂ ਲੈ ਜਾਈਦਾ ਪੁੱਤ।
ਟੰਗ ਕੇ ਲੈ ਜਾਈਦਾ ਪਰਸ।
ਉਹਦੇ ਤਨ ਤਾਂ ਨਹੀਂ ਹੁਣ ਪੈਰਾਂ ਚੜਾਈ ਹੈ, ਡਿੱਗੂ ਨਾ। ਹਾਂ, ਆਈ ਪੀ ਏ।
ਹੁਣ ਕੀ ਹੈ?
ਬਸ ਕਰੋ, ਬਸ ਬਸ, ਬਹੁਤ ਸਾਫ਼ ਹੋ ਗਿਆ ਮੂੰਹ। ਪਹਿਲੇ ਨਹਾਈ ਧੋਈ ਕਰਾ ਲਓ, ਫੇਰ ਚਲੇ ਜਾਇਓ ਬਾਜ਼ਾਰ, ਪਾਪਾ ਨਾਲ ਚਲਾ ਜੀ।
Nine.
ਹਾਂ ਨਹੀਂ, ਹਾਏ ਕਿਵੇਂ ਨਾਈ ਨਾਈ ਕਰਦਾ ਜੱਪੂ, ਠੰਡੇ ਠੰਡੇ ਪਾਣੀ ਨਾਲ। ਜੇ ਜੇ ਇੱਕ ਦਿਨ ਨਾ ਜਪਨੂਰ ਦੇ ਨਾ ਠੰਡਾ, ਜਿੱਦਣ ਮੌਸਮ ਖਰਾਬ ਹੋਇਆ ਸੀ ਤਾਂ ਫਿਰ ਟੈਂਕੀ ਦਾ ਪਾਣੀ ਵੀ ਠੰਡਾ ਰਹਿੰਦਾ। ਕੀ ਹੋਇਆ?
ਮੇਰੇ ਕੋਲ ਝੂਠ ਬੋਲਿਆ ਸੀ ਗਰਮ ਪਾਣੀ ਹੈ, ਜਦੋਂ ਮੈਂ ਨਹਾਉਣ ਲੱਗਾ ਠੰਡਾ ਹੀ ਪਾਣੀ।
ਕਿਹਦਾ ਪਾਣੀ?
ਉਹਦੇ ਮੈਂ ਤੈਨੂੰ ਕਿਹਾ ਸੀ ਗਰਮ ਪਾਣੀ, ਠੰਡੇ ਪਾਣੀ ਨਾਲ ਨਹਾ ਕੇ ਪੱਖਾ ਬੰਦ ਕਰ।
ਨਹੀਂ, ਟੈਂਕੀ ਦਾ ਠੰਡਾ ਸੀ, ਗੀਜ਼ਰ ਚਲਾਇਆ ਨਹੀਂ ਸੀ। ਗੀਜ਼ਰ ਨਹੀਂ ਤੁਸੀਂ ਚਲਾਇਆ ਹੋਣਾ।
ਗੀਜ਼ਰ ਚਲਾਇਆ ਹੀ ਨਹੀਂ, ਮੈਂ ਬਾਅਦ ਚ ਚਲਾਇਆ ਗਾ। ਤੈਨੂੰ ਕਿਹਾ ਸੀਗਾ, ਤੂੰ ਕਿਹਾ ਨਹੀਂ ਨਹੀਂ ਗਰਮ ਪਾਣੀ ਨਹੀਂ ਨਵਾਈਦਾ।
ਹਾਂ, ਤੇ ਜਪਨੂਰ ਦੇ ਨਾ ਪੈ ਗਿਆ ਠੰਡੇ ਡੱਬਾ ਠੰਡੇ ਪਾਣੀ ਦਾ, ਕਹਿੰਦੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੱਪੂ ਕਿਵੇਂ ਕੀਤਾ ਸੀ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ, ਮੈਂ ਨਹੀਂ ਜਾਣਾ ਜੂਣਾ ਕਿਤੇ ਵੀ, ਨਾ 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 ਨਾ। ਮੰਮਾ ਮੰਮਾ ਨਾਲ ਕੰਮ ਕਰਾਉਣਾ, ਠੀਕ ਹੈ? ਝਾੜੂ ਮਰਵਾਉਣਾ, ਤੁਸੀਂ ਸਾਫ਼ ਸਫਾਈ ਕਰਨੀ ਹੈ। ਜੇ ਜੇ ਮੈਂ ਝਾੜੂ ਮਾਰਨ ਲੱਗਾਂਗੀ, ਜਪਨੂਰ ਪਤਾ ਕੀ ਕਰੇਗੀ? ਦੇਖੋ, ਆਪਣਾ ਕੋਈ ਵੀ ਕੱਪੜਾ ਲੈ ਕੇ ਨਾ ਉਹਦੇ ਨਾਲ ਝਾੜ ਪੂੰਝ ਕਰਨ ਲੱਗ ਜਾਂਦੀ ਮੇਰੇ ਨਾਲ। ਪੋਚਾ ਵੀ ਸਿੱਖ ਗਈ ਹੈ। ਕੀ ਹੋ ਗਿਆ? ਹੋਇਆ ਕੀ? ਹੋਇਆ ਕੀ?
ਕੱਲ ਕਿੱਥੇ ਗਈ ਸੀ ਮੇਰੇ ਨਾਲ ਝਾੜੂ? ਇਹਨੇ ਕੀ ਕੀਤਾ, ਝਾੜੂ ਚੱਕ ਲਿਆ ਉੱਥੇ, ਛੱਡੇ ਨਾ ਝਾੜੂ।
ਆ ਦੇਖ, ਪੁੱਠੇ ਕੰਮ ਕਰਦੀ। ਝਾੜੂ ਜਿੱਥੇ ਜਾਵੇ ਉੱਥੇ ਫੜ ਹੀ ਲੈਂਦੀ, ਲੱਭ ਹੀ ਲੈਂਦੀ ਹਰ ਘਰ ਦੇ ਵਿੱਚ, ਜਦੋਂ ਵੀ ਜਾਂਦੀ ਕਿਤੇ। ਮੈਂ ਨਹੀਂ ਭਾਂਡੇ ਮੰਜਵਾ ਰਹੀ, ਤੇ ਕਿਉਂ ਭਾਂਡੇ ਮਾਂਜਦੇ ਹੋ ਤੁਸੀਂ? ਗੰਦੇ ਕੰਮ ਕਿਉਂ ਕਰਦੇ ਹੋ? ਆਏ ਹੈਂ, ਕੀ ਤਾਂ ਮੈਂ ਤੇ ਨਹੀਂ ਕਿਹਾ ਭਾਂਡੇ ਮਾਂਜਣ ਨੂੰ। ਤੁਸੀਂ ਹੁਣ ਫੱਟੀ ਲੈ ਕੇ ਚੜ ਗਏ ਉੱਤੇ, ਫੱਟੀ ਲੈ ਕੇ ਚੜ ਗਏ। ਫਿਰ ਮੈਂ ਫੱਟੀ ਬੈੱਡ ਤੇ ਰੱਖ ਦੂੰ, ਬੈੱਡ ਤੇ ਰੱਖ ਦਾਂ ਫਿਰ ਮੈਂ। ਭਾਂਡੇ ਮਾਂਜ ਰਹੀ ਹੈ, ਦੇਖ ਲਓ, ਵੱਡੇ ਵੱਡੇ ਕੰਮ ਕਰਦੀ ਜੱਪੂ। ਕਿਵੇਂ ਭਾਂਡੇ ਮਾਂਜੀ ਦੇ? ਫਿਰ ਖੁਰ ਖਾਰਿਸ਼ ਹੋਏਗੀ, ਇਚਿੰਗ ਹੋ ਜਾਏਗੀ। ਚਲੋ ਅੰਦਰ ਚਲੋ। ਆ ਦੇਖ, ਪਾਰਸਲ ਆਇਆ ਤੇ ਚੀਜੀ ਆਈ, ਪਾਰਸਲ ਆਇਆ, ਦੇਖ, ਆ ਦੇਖ, ਚੀਜ਼ਾਂ ਆਏ, ਗਿਫਟ ਆਇਆ ਜੱਪੂ ਦਾ ਫੇਰ ਅੱਜ। ਆ ਜਾਓ, ਚਲੋ ਚੱਲੀਏ ਅੰਦਰ ਪਾਪਾ ਕੋਲ। ਆ ਜਾਓ, ਉਤਰੋ। ਆ ਆ ਗਿਫਟ ਦੇਖੀਏ, ਗਿਫਟ। ਆ ਜਾਓ, ਚਲੋ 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 ਅੰਦਰ ਚਲੋ। ਭੱਜ ਭੱਜ ਕੇ ਚਲੋ, ਭੱਜ ਭੱਜ ਕੇ, ਭੱਜ ਭੱਜ ਕੇ ਚਲੋ। ਹਾਂ, ਗਿਫਟ ਆ ਗਿਆ, ਗਿਫਟ, ਗਿਫਟ ਬਹੁਤ ਗਿਫਟ। ਅੰਦਰ ਚਲ, ਪਾਪਾ ਕੋਲ ਲੈ ਕੇ ਚਲੋ। ਹੈਂਡ ਵਾਸ਼ ਕਰਨੇ ਆ, ਠੀਕ ਹੈ? ਉਸ ਤੋਂ ਬਾਅਦ ਹਾਂ ਇਹਨੂੰ ਫੜਿਆ ਨਾ, ਫਿਰ ਹੈਂਡ ਵਾਸ਼ ਕਰਨੇ ਆ। ਲਾਈਟ ਜਗਾਵਾਂ? ਲਾਈਟ ਜਗ ਗਈ। ਚਲੋ, ਪਾਪਾ ਨੂੰ ਕਹੋ ਖੋਲੋ, ਓਪਨ ਕਰੋ। ਜੱਪੂ ਦਾ ਗਰਮੀਆਂ ਦਾ ਕੱਪੜੇ, ਗਰਮੀਆਂ ਦੇ ਕੱਪੜੇ, ਨਿੱਕਰਾਂ ਆਈਆਂ, ਨਿੱਕਰਾਂ, ਨਿੱਕਰਾਂ ਮੰਗਾਈਆਂ ਸੀ ਇਹਦੀਆਂ।
ਲੈ ਵੇਖ ਗਏ ਆਪਾਂ, ਖੋ ਕੇ ਵੇਖ ਗਏ।
ਇਹ ਪਾਰਸਲ ਹੈ ਨਾ, ਗਿਫਟ ਤੇ ਨਹੀਂ ਹੈ। ਜਪਨੂਰ ਦੇ ਲਈ ਗਿਫਟ ਹੈ, ਜਪਨੂਰ ਦੀ। ਜੱਪੂ, ਤੇਰੀਆਂ ਓਏ ਨਿੱਕਰਾਂ, ਨਿੱਕਰਾਂ। ਇਹ ਕਰਦੇ ਕਰਦੇ ਮਹਿੰਗਾ ਪੈ ਗਿਆ ਮੋਟੇ।
ਚੱਕ ਨਿੱਕਰ, ਚੱਕ ਨਿੱਕਰ
ਉਹ ਤੇਰੇ ਕੀ, ਓਏ ਤੇ ਬਦਲ ਬਦਲ ਕੇ ਆ ਗਈਆਂ। ਜਿਹੜੀਆਂ ਮੈਂ ਬੁਲਾਈਆਂ ਮੰਗਾਈਆਂ ਸੀ, ਉਹ ਤੇ ਆਈਆਂ ਨਹੀਂ। ਉਹ ਤੇ ਹੋਰ ਹੀ ਆ ਗਈਆਂ ਮੋਟੇ। ਦਿਖਾ, ਇੱਕ ਪੈਕਟ ਮੈਨੂੰ ਦੇ ਦਿਓ। ਇਹ ਵਨ ਵਨ, ਬਸ ਵਨ, ਹੋਰ ਤਾਂ ਤੁਸੀਂ ਲੈ ਲਓ।
ਖੋਲੋ ਫਿਰ।
ਚੱਲ ਇਹ ਵੀ ਹੈ ਕਿ ਕਲਰਫੁੱਲ ਆ ਗਈ। ਮੈਂ ਦੂਜੀਆਂ ਮੰਗਾਈਆਂ ਸੀ,
ਹਾਂ ਹਾਂ ਹਾਂ।
ਉਹ ਜਿਹੜੀਆਂ ਮੈਂ ਸੋਚ ਰਹੀ ਸੀ ਉਸ ਤੋਂ ਬੰਦ ਗਈਆਂ। ਤਾਂ ਸਹੀ ਹੈ। ਹਾਂ, ਮੈਂ ਦੂਜੀਆਂ ਲਾਈਟ ਕਲਰ ਦੀਆਂ ਮੰਗਾਈਆਂ ਸੀ ਮੈਂ
ਜੱਪੂ, ਜੱਪੂ ਖੁਸ਼ ਹੋਇਆ ਫਿਰਦਾ।
ਹਾਂ, ਨਵੀਆਂ ਮੇਰੇ ਪੁੱਤ ਲਿੱਤੀਆਂ ਸੀ ਨਾ ਉਦੋਂ ਮੈਨੂੰ ਦੋ ਸੌ ਦੀਆਂ ਅੱਠ ਪਈਆਂ ਸੀ।
ਹੂੰ। ਇਹ ਕਿੰਨੀਆਂ?
ਇਹ ਤਿੰਨ ਸੌ ਦੀਆਂ ਬਾਰਾਂ।
ਫੇਰ ਤਾਂ ਠੀਕ ਆ।
ਪੱਚੀ ਰੁਪਏ ਦਾ ਇੱਕ ਪੀਸ ਪਿਆ ਨਾ।
ਹੂੰ।
ਪਰ ਮੈਨੂੰ ਕੱਪੜੇ ਦਾ ਉਹ ਲੱਗਦਾ।
ਨਹੀਂ, ਠੀਕ ਆ, ਸੂਤੀ ਜੀਆਂ ਨਾਲੇ।
ਹੈਂ?
ਠੀਕ ਆ।
ਚਲੋ ਠੀਕ ਆ, ਓਕੇ ਆ, ਓਕੇ ਆ। ਬਸ ਮੈਂ ਸਾਰੀਆਂ ਥੋੜਾ ਕੱਢਣੀਆਂ ਜੇ, ਐਵੇਂ ਤਾਂ ਪੈਕਟ ਪਿਆ ਰਹੇਗਾ। ਜਿਵੇਂ ਦੀਆਂ ਬਨਾਨਾ ਉਹ ਰੱਖੀ ਲੈਂਦੀਆਂ ਸੀ। ਆਨਲਾਈਨ ਇੱਕ ਚੀਜ਼ ਆ, ਆਹ ਚੀਜ਼ਾਂ ਦਾ ਫਾਇਦਾ ਹੋ ਜਾਂਦਾ, ਕਈ ਵਾਰੀ ਡੀਲ ਵਗੈਰਾ ਨਿਕਲੀ ਹੋਏ ਨਾ, ਆਫਰ, ਤੇ ਇਹ ਚੀਜ਼ਾਂ ਦਾ ਫਾਇਦਾ ਹੋ ਜਾਂਦਾ।
ਹੂੰ।
ਸੋਹਣੀਆਂ ਸੋਹਣੀਆਂ ਜੱਪੂ ਦੀਆਂ ਬੇਨਤੀਆਂ, ਨਿੱਕਰਾਂ, ਆਹ ਰੰਗ ਪੂਰਾ
ਜੱਪੂ, ਸਤਿ ਸ਼੍ਰੀ ਅਕਾਲ ਦਾ ਬੁਲਾ ਦਿਓ ਇੱਧਰ। ਚੋਰੀ ਚੋਰੀ ਰਿਮੋਟ ਚੱਕਣ ਆਇਆ ਸੀਗਾ ਹਨਾ ਰਮਣ?
ਕੀ ਹੈ?
ਆ ਚੋਰ ਨਾ ਆਪਦੇ ਰਿਮੋਟ ਦੇ ਉੱਤੇ ਹੀ ਪੈ ਗਈ, ਰਿਮੋਟ ਚੱਕਣ ਆਈ ਤੇ ਮੈਨੂੰ ਲੱਗ ਗਿਆ ਪਤਾ, ਤੇ ਰਿਮੋਟ ਦੇ ਉੱਤੇ ਪਈ ਪਈ ਦੋਨੇ ਰਿਮੋਟ ਇਕੱਠੇ ਕਰਕੇ ਤੇ ਚੱਕ ਲਏ।
ਹੂੰ। ਦਵਾਈਆਂ ਇਹਨੇ ਗੇਰੀਆਂ ਹੋਈਆਂ ਇੱਥੇ,
ਹੁਣ ਇਹ ਹੈ
ਦਵਾਈਆਂ ਗੇਰੀਆਂ ਹੋਈਆਂ ਨੇ, ਦਵਾਈਆਂ ਗੇਰੀਆਂ ਹੋਈਆਂ ਤੇ ਉਹ ਗਿਰਨਗੀਆਂ ਫਿਰ।
ਆਪਦੀ ਦਵਾਈ ਦੀ ਸੀਸੀ ਭੰਨਤੀ ਇਹਨੇ, ਭੁੱਖ ਭੁੱਖ ਵਾਲੀ ਦੀ। ਨੂਰ, ਕੀ ਕੀਤਾ? ਸਤਿ ਸ਼੍ਰੀ ਅਕਾਲ ਜੀ ਕਰ ਦੋ। ਸਤਿ ਸ਼੍ਰੀ ਅਕਾਲ ਜੀ। ਕੀ ਕਹਿੰਦੇ ਆ ਬਾਈ?
ਤੇਰੇ ਕੁੱਟ ਪੈਣੀ ਜੀ।
ਜੱਪੇ, ਮੰਮਾ ਕੀ ਕਹਿੰਦੇ ਆ? ਇਹ ਮੇਰਾ ਬੁਰਸ਼ ਆ ਪੁੱਤ, ਨਵਾਂ ਆ ਇਹ, ਤੋੜ ਨਾ ਦੇਈਂ ਦੰਦਾਂ ਚ ਲੈ ਲੈ ਕੇ। ਆ ਦੇ ਦੇ ਮੈਨੂੰ ਆ ਮੰਮਾ, ਦੁੱਧ ਪੀ ਲਾ ਤੂੰ, ਦੁੱਧ ਪੀ ਲਓ।